ਨਾਮਜ਼ਦਗੀ ਪਰਨਦੀ ਆਖਰੀ ਤਾਰੀਖ 14 ਮਈ ਰੱਖੀ ਗਈ ਹੈ ਇਸੇ ਦੇ ਚਲਦਿਆਂ ਅੱਜ ਜਲੰਧਰ ਟੀਸੀ ਆਫਿਸ ਲੀਡਰ ਨਾਮਜ਼ਦਗੀ ਪਰਨਾਈ ਸੀ ਜਿੱਥੇ ਕਿ ਅੱਜ ਵੱਡਾ ਹੰਗਾਮਾ ਜੋ ਹੈ ਉਹ ਦੇਖਣ ਨੂੰ ਮਿਲਿਆ ਹੈ ਦਰਅਸਲ ਜਲੰਧਰ ਟੀਸੀ ਆਫਿਸ ਮਹਿੰਦਰ ਸਿੰਘ ਕੇਪੀ ਨਾਮਜ਼ਦਗੀ ਪੱਤਰ ਪਰਨਾਈ ਸੀ ਜੋ ਕਿ ਇੱਕ ਅਕਾਲੀ ਦਲ ਦੇ ਉਮੀਦਵਾਰ ਨੇ ਬੀਬੀ ਜਾਗੀਰ ਕੌਰ ਅੱਜ ਉਹਨਾਂ ਦੇ ਨਾਲ ਸੀ ਨਾਮਜ਼ਦਗੀ ਭਰ ਕੇ ਜਦੋਂ ਬਾਹਰ ਆਉਂਦੇ ਨੇ ਤਾਂ ਉਥੇ ਜ਼ੋਰਦਾਰ ਲੜਾਈ ਹੋ ਜਾਂਦੀ ਹੈ ਸਿੱਖ ਨੌਜਵਾਨ ਵੱਲੋਂ ਬੀਬੀ ਜਗੀਰ ਕੌਰ ਨੂੰ ਕੁਝ ਸਵਾਲ ਪੁੱਛੇ ਜਾਂਦੇ ਨੇ ਤੇ ਪੰਥਕ ਸਵਾਲਾਂ ਤੇ ਕਥਿਤ ਤੌਰ ਤੇ ਬੀਬੀ ਜਗੀਰ ਕੌਰ ਭੱਜਦੇ ਹੋਏ ਨਜ਼ਰ ਆਉਂਦੇ ਨੇ ਮਾਹੌਲ ਭੱਖ ਜਾਂਦਾ ਹੈ ਤੇ ਨੌਬਤ ਕੁੱਟ ਮਾਰ ਤੱਕ ਪਹੁੰਚ ਜਾਂਦੀ ਹੈ ਅਕਾਲੀ ਲੀਡਰ ਗੁੱਸੇ 'ਚ ਸਿੱਖ ਨੌਜਵਾਨ ਨੂੰ ਧਮਕਾਉਂਦੇ ਹੋਏ ਨਜ਼ਰ ਆਉਂਦੇ ਨੇ ਸਾਰੇ ਹਾਦਸੇ ਤੋਂ ਬਾਅਦ ਸਿੱਖ ਨੌਜਵਾਨ ਨੇ ਕੀ ਕਿਹਾ ਆਓ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਨਾਮ ਦੱਸੋ ਜੀ ਖੁਸ਼ਿੰਦਰ ਸਿੰਘ ਜੀ ਨਹੀਂ ਮਸਲਾ ਕੀ ਹੋਣਾ ਭਾਜੀ ਮੈਂ ਨੂੰ ਕੁਝ ਨਹੀਂ ਜੋ ਪੰਥਕ ਦੀ ਗੱਲ ਕਰਦੇ ਸੀਗੇ ਜੀ ਉਹ ਕਹਿੰਦੇ ਵੀ ਅਸੀਂ ਪੰਥਕ ਪਾਰਟੀਆਂ ਬਾਕੀ ਸਾਰੇ ਤਾਇਰੇ ਗੈਰੇ ਲੇਰੇ ਆਏਦੇ ਨੇ ਆ ਸਾਡਾ ਹੀ ਬੰਦਾ ਪੰਥਕ ਹੈ ਮੈਂ ਇਹਨੂੰ ਪੁੱਛਿਆ ਮੈਂ ਬੀਬੀ ਜੀ ਜਦੋਂ ਗੁਰੂ ਗ੍ਰੰਥ ਸਾਹਿਬ ਮਾਰ ਗਲੀਆਂ ਚ ਰੋਲਿਆ ਗਿਆ ਜਦੋਂ ਜੇਬਾਂ ਦੇ ਵਿੱਚੋਂ ਜਥੇਦਾਰ ਨਿਕਲਦੇ ਰਹੇ ਉਦੋਂ ਤੁਸੀਂ ਪੰਥਰ ਕਿੱਥੇ تھے ਪਿੱਛੇ ਤੁਸੀਂ ਪੰਥ ਦੀ ਦੁਆਹੀ ਪਾਈ ਪੰਥ ਖਤਰੇ ਦੇ ਵਿੱਚ ਆ ਬਦਲਾਂ ਨੂੰ ਬੁਰਾ ਬੋਲੇ ਉਹਨਾਂ ਦੀ ਝੋਲੀ ਦੇ ਵਿੱਚ ਪੈ ਗਏ ਉਦੋਂ ਪੰਥ ਕਿੱਥੇ ਚਲੇ ਗਏ ਇਹ ਸਵਾਲ ਪੁੱਛੇ ਨਸ਼ੀਲੇ ਮੈਂ ਸਵਾਲ ਪੁੱਛੇ ਬੰਦਾ ਸਾਡੀ ਸਰਕਾਰ ਦੇ ਵਿੱਚ ਅੱਗੇ ਨਿਕਲ ਆਇਆ ਮੈਨੂੰ ਦੱਸੋ ਵੀ ਕੀ ਗੱਲ ਹੈ ਹੁਣ ਗਾਂਵ ਪਰ ਉਹਨਾਂ ਨੇ ਜਵਾਬ ਕੀ ਦਿੱਤਾ ਵੀ ਜਵਾਬ ਕੁਝ ਨਹੀਂ ਉਹ ਗਾਲਾਂ ਕੱਢਣਾ ਜਾਣਦੇ ਨੇ ਬਤਮੀਜ਼ੀ ਕਰਨ ਲਈ ਕੋਈ ਬੋਲਣ ਲੱਗੇ ਉਹ ਨਾਲ ਦੇ ਆ ਕੇ ਮੈਨੂੰ ੱੱਕੇ ਮਾਰਨ ਲੱਗੇ ਹੋਰ ਕੀ ਕਰ ਸਕਦੇ ਕੋਈ ਵੀ ਆ ਕੇ ਤੁਸੀਂ ਬਤਮੀਜ਼ੀ ਨਹੀਂ ਜੀ ਨਹੀਂ ਨਹੀਂ ਮੈਨੂੰ ਤਾਂ ਕੀ ਮੈਨੂੰ ੱੱਕੇ ਮਾਰਨ ਲੱਗੇ ਜੀ ਅੱਛਾ ਜੀ ਆ ਕੇ ਆਕੜਾ ਕੇ ਤੂੰ ਇਹ ਨੌਜਵਾਨ ਤਾਂ ਜੰਮ ਤੋਂਣੇ ਵਾਲੀ ਆ ਤੁਹਾਨੂੰ ਇੱਕ ਸਵਾਲ ਹੋਣੀ ਕੀਤਾ ਸੀਗਾ ਮਸਲਾ ਇਹ ਬਣਦਾ ਪਿਆ ਕਿ ਹੁਣ ਚੋਣਾ ਨਹੀਂ ਉਹਨੂੰ ਰੇ ਆ ਕੇ ਚਲੋ ਨਾਮਜ਼ਦਗੀ ਭਰਨੀ ਸੀ ਉਹਨਾਂ ਨੇ ਆਉਣਾ ਸੀ ਤੁਸੀਂ ਆਏ ਹੋ ਪਰ ਇਹ ਉਹ ਵਾਜਬ ਸਵਾਲ ਹੈਗਾ ਕਿ ਇਹ ਗੱਲ ਪਹਿਲਾਂ ਵੀ ਹੋ ਸਕਦੀਆਂ ਸੀ ਕਿ ਉਹ ਮੇਰਾ ਕਿਉਂ ਨਹੀਂ ਹੋਈਆਂ ਬੀਬੀ ਜਗੀਰਕੌਰ ਮੈਂ ਤੁਹਾਨੂੰ ਦੱਸਦਾ ਉਹਨਾਂ ਦੇ ਉਹਨਾਂ ਦਾ ਘਰ ਹੈਗਾ ਜਿੱਥੇ ਉਹ ਅੰਦਰ ਬਣਦ ਨੇ ਜਿਹੜੇ ਕਿਨੂੰ ਕੀ ਸਵਾਲ ਪੁੱਛਣੇ ਵੜਨ ਦੇਣਗੇ ਤੁਸੀਂ ਆਪ ਦੱਸੋ ਮੈਨੂੰ ਵੀ ਵੜਨ ਨੇ ਅੰਦਰ ਇਹ ਇਹ ਇਹਨਾਂ ਨੂੰ ਸੜਕਾਂ 'ਤੇ ਸਵਾਲ ਕਰਨੇ ਪੈਣੇ ਆ ਜੀ ਇਹਨਾਂ ਦੇ ਤਾਂ ਘਰੇ ਆਪਾਂ ਵੜ ਨਹੀਂ ਸਕਦੇ ਨੇੜੇ ਵੀ ਲੱਗ ਸਕਦੇ ਜੀ ਕਿਸੇ ਨੂੰ ਤਾਂ ਜਵਾਬ ਦੇ ਰੱਖਣਾ ਪਊਗਾ ਨਾ ਭਾਵੇਂ ਉਹ ਬੀਬੀ ਜਗੀਰ ਕੌਰ ਹੋਣ ਭਾਵੇਂ ਉਹ ਸੀਨੀਅਰ ਹੋਣ ਸੁਖਵੀਰ ਸਿੰਘ ਬਾਦਲ ਹੋਣ ਕੋਈ ਤਾਂ ਸਾਹਮਣੇ ਆਵੇ ਕੋਈ ਵੀ ਨਹੀਂ ਆਉਂਦਾ ਲਿਆਉਣ ਦਾ ਫੇ ਕੀ ਤਰੀਕਾ ਇੱਥੇ ਆਹੀ ਸੜਕਾਂ 'ਤੇ ਇਹੀਆਂ ਸੜਕਾਂ ਤੇ ਹੀ ਆ ਜੀ ਹੁਣ ਇਹ ਵੀ ਤਾਂ ਹੁਣ ਨਿਕਲੇ ਨੇ ਇੱਕ ਅਦਮਿਲਦੇ ਨੇ ਇਹ ਸੁਖਬਲਾ ਦੇ ਵੀ ਜਾ ਕੇ ਸਮਝਣ ਨੂੰ ਜਾ ਕੇ ਮੈਂ ਮੈਂ ਇੱਕ ਹੋਰ ਚੀਜ਼ ਪੁੱਛਣੀ ਚਾਹੁੰਦਾ ਹੁਣ ਜੇ ਖਡੂਰ ਸਾਹਿਬ ਵਾਲਿਆਂ ਨੇ ਆਪਣੇ ਕੇਕਾ ਕਰ ਲਿਆ ਹੋਇਆ ਹੈ ਉਧਰ ਤੁਹਾਨੂੰ ਪਤਾ ਕੀ ਹਸਾਕਦਾ ਪਜਲੰਦਰ ਚ ਵੀ ਹੋਣਾ ਚਾਹੀਦਾ ਤੁਹਾਨੂੰ ਲੱਗਦਾ ਹੈ ਪੰਥਕ ਪਾਰਟੀ ਦਾ ਜੇ ਪੰਥਕ ਦਾ ਕੋਈ ਚੱਜੇ ਦਾ ਨੁਮਾਇੰਦਾ ਹੋਊਗਾ ਫਿਰ ਹੋਣਾ ਚਾਹੀਦਾ ਤੁਹਾਨੂੰ ਲੱਗਦਾ ਕਿ ਜਲੰਧਰ ਚ ਹੈਗਾ ਵੀ ਹਾਲ ਦੀ ਗੱਡੀ ਨਹੀਂ ਹੈਗਾ ਜੀ ਅੰਮ੍ਰਿਤਪਾਲ ਸਿੰਘ ਹੋ ਸਕਦਾ ਹੈ ਜੀ ਹਾਂ ਉੱਥੇ ਖੰਡੂਰ ਸਾਹਿਬ ਹੋ ਸਕਦੇ ਪਰ ਜੇ ਤੂੰ ਬਾਹਰ ਆਉਣਗੇ ਫਿਰ ਉਹ ਹੋ ਸਕਦਾ ਉਹ ਕਾਬਿਲ ਹੈ ਅੱਛਾ ਮੈਂ ਇੱਕ ਹੋਰ ਚੀਜ਼ ਪੁੱਛਣੀ ਚਾਹੁੰਦਾ ਜਦ ਤੁਸੀਂ ਆਪਣਾ ਸਾਰਾ ਤੁਹਾਡਾ ਉਹ ਤਾਂ ਐਨਐਸਪੂ ਕਰ ਰਹੇ ਸੀ ਜਦੋਂ ਸਾਰਾ ਐਪੀਸੋਡ ਹੋਇਆ ਹਾਵਲਾ ਤੇ ਤੁਹਾਡੇ ਮਗਰ ਕਾਂਗਰਸ ਦੇ ਨਾਰੇ ਲੱਗੇ ਸੀ ਮੈਂ ਜਾਣਨਾ ਚਾਹੁੰਦਾ ਤੁਹਾਡਾ ਕੋਈ ਤਾਲੁਕ ਹੈਗਾ ਉਸ ਨਾਲ ਮੇਰਾ ਕੀ ਤਾਲੁਕ ਹੈ ਜੀ ਉਹ ਤਾਂ ਕਾਂਗਰਸ ਪਾਰਟੀ ਦੇ ਵੀ ਇੱਥੇ ਭਾਜੀਪੀ ਦੇ ਤਾਂ ਠੀਕ ਤਾਂ ਇਹਨਾਂ ਨੂੰ ਮੈਂ ਤਾਂ ਦਿੱਤੇ ਮਿਲਣਗੇ ਅਕਾਲੀ ਦਲ ਉੱਤੇ ਸਵਾਲ ਖੜਦੇ ਆ ਮੈਂ ਮੰਨਦਾ ਆ ਪਰ ਗੱਲ ਇਹ ਖੜਦੀ ਆ ਕਿ ਕਾਂਗਰਸ ਪਾਰਟੀ ਪੰਥਕ ਆਖਾਈ ਜਾ ਸਕਦੀ ਐ ਮੈਂ ਅਕਾਲੀ ਦਲ ਦਾ ਨੁਮਾਇੰਦਾ ਰਿਹਾ ਜੀ ਪਹਿਲਾਂ ਮੈਂ ਐਸਵਾਈ ਦਾ ਐਡਵਾਈਜ਼ਰ ਰਿਹਾ ਜੀ ਇਸ ਤੋਂ ਬਾਅਦ ਹੁਣ ਮੈਂ ਕੀ ਕਹਿ ਸਕਦਾ ਤੁਹਾਨੂੰ ਜਦੋਂ ਇਹਨਾਂ ਨੇ ਮਾਫੀਆਂ ਦਿੱਤੀਆਂ ਪੰਥਰੌਲੇ ਅਸੀਂ ਪਿਛੜ ਗਏ ਜੀ ਇਹਨਾਂ ਤੋਂ ਸਾਨੂੰ ਪਤਾ ਲੱਗਿਆ ਵੀ ਇਹ ਕਾਤਲ ਨੇ ਸਾਡੀ ਕੌਮ ਨੂੰ ਪਿਛੜ ਗਏ ਜੀ ਇਸ ਤੋਂ ਬਾਅਦ ਹੁਣ ਮੈਂ ਕੀ ਜਵਾਬ ਦੇ ਸਕਦਾ ਹੂੰ ਇਸ ਤੋਂ ਬਾਅਦ ਵੀ ਤੁਹਾਨੂੰ ਕੋਈ ਲੱਗਦਾ ਤਾਂ ਠੀਕ ਹੈ ਜੀ ਠੀਕ ਹੈ ਜੀ ਸਬਸਕ੍ਰਾਈਬ ਟੂ 1 ਇੰਡੀਆ ਚ